ਰਾਜ ਕਰੇਗਾ, ਰਾਜ ਕਰੇਗਾ। ਇਹਨਾਂ ਜੋ ਭਾਈ ਸਾਹਿਬ ਦੇ ਉੱਤੇ ਇਲਜ਼ਾਮ ਲਾਏ ਕਿ ਮੰਤਰੀ ਨੇ ਕਿਹਾ ਨਸ਼ਾ ਖਾਂਦਾ, ਬਿਲਕੁਲ ਸਾਨੂੰ ਕੁੱਟ ਮਾਰ ਕਰਕੇ ਇਹਨਾਂ ਨੇ ਸਾਡੇ ਤੋਂ ਸਾਈਨ ਹਜ਼ਾਰਾਂ ਪੇਪਰਾਂ ਤੇ ਕਰਾਏ, ਕੁੱਟ ਮਾਰ ਕੇ ਇਹਨਾਂ ਵੀਡੀਓ ਰਿਕਾਰਡਿੰਗ ਸਾਡੇ ਤੋਂ ਕਰਾਈ ਹੈ। ਆਈ ਭਾਈ ਸਾਹਿਬ ਪ੍ਰਧਾਨ ਮੰਤਰੀ ਬਾਜੇ ਕੇ ਮੀਡੀਆ ਨੂੰ ਬੇਨਤੀ ਕਿ ਠੋਕ ਕੇ ਆਪਦਾ ਇਹ ਚਲਾਓ ਗੱਲਬਾਤ। ਭਾਈ ਸਾਹਿਬ ਦੇ ਉਲਟ ਸਭ ਬਿਆਨ, ਕੁੜੀਆਂ ਵਾਲੇ ਬਿਆਨ ਸਾਰੇ ਬਿਲਕੁਲ ਗਲਤ। ਮੰਤਰੀ ਨੇ ਪੇਪਰਾਂ ਤੇ ਕਰਾਏ, ਕੁੱਟ ਮਾਰ ਕੇ ਨਾ ਵੀਡੀਓ ਰਿਕਾਰਡਿੰਗ ਸਾਡੇ ਤੋਂ ਕਰਾਈ ਹੈ।
ਕੀ ਨਾਂ ਤੁਹਾਡਾ, ਕੀ ਨਾਂ ਕੀ?
ਨਾਮ ਕੀ, ਨਾਮ ਕੀ? ਪ੍ਰਧਾਨ ਮੰਤਰੀ ਬਾਜੇ ਕੇ ਮੀਡੀਆ ਨੂੰ ਬੇਨਤੀ ਕਿ ਠੋਕ ਕੇ ਆਪਦਾ ਇਹ ਚਲਾਓ ਗੱਲਬਾਤ। ਭਾਈ ਸਾਹਿਬ ਦੇ ਉਲਟ ਸਭ ਬਿਆਨ, ਕੁੜੀਆਂ ਵਾਲੇ ਬਿਆਨ ਸਾਰੇ ਬਿਲਕੁਲ ਗਲਤ।
ਓਏ, ਕੀ ਨਾਮ ਤੇਰਾ? ਮਨੋਜ, ਭੇਜ ਦੇ ਕੋਲ।
ਇੱਕ ਮਿੰਟ ਭਾਈ।
ਮਨੋਜ।
ਲਓ, ਲਓ।
ਆਪਣੇ ਪੂਰੇ ਬਲ ਦਾ ਪ੍ਰਯੋਗ ਕਰਦੇ।
ਬੱਬਨ।
ਹਾਂਜੀ ਸਰ, ਕੀ ਅੱਜ ਹੋਈ ਕਾਰਵਾਈ ਕੋਰਟ ਦੀ?
ਦੇਖੋ, ਚਲਾਨ ਕਮਿਟ ਹੋਇਆ ਸੀ ਅੱਜ ਸੈਸ਼ਨ ਕੋਰਟ 'ਚ ਤੇ ਚਾਰਜ ਫਰੇਮ ਹੋਇਆ ਸੀਗਾ ਇਹਨਾਂ ਦੇ 41 ਜੋ ਅਕਿਊਜ਼ਡ ਹੈ ਉਹਨਾਂ ਦੇ ਖਿਲਾਫ। ਤੇ ਅੱਜ ਇਹਨਾਂ ਨੂੰ ਆਪਾਂ ਕਿਹਾ ਕਿ ਆਪਾਂ ਪਲੀਡ ਨਾਟ ਗਿਲਟੀ ਹੈ ਕਿ ਸਾਨੂੰ ਟਰਾਇਲ ਆਪਾਂ ਕਰਨੀ ਹੈ ਕਿਉਂਕਿ ਆਪਾਂ ਇਨੋਸੈਂਟ ਹੈਗੇ ਹਾਂ ਤੇ ਆਪਾਂ ਆਪਣੀ ਐਵੀਡੈਂਸ ਪ੍ਰੋਡਿਊਸ ਕਰਾਂਗੇ ਜੀ।
ਤੇ ਪੁਲਿਸ ਵੱਲੋਂ ਜੋ ਮਿਸਬਿਹੇਵ ਬਾਹਰ ਕੀਤਾ ਗਿਆ, ਪਰਿਵਾਰ ਵਾਲਿਆਂ ਨਾਲ ਮਿਲਣ ਨਹੀਂ ਦਿੱਤਾ ਗਿਆ, ਉਹਦੇ ਬਾਰੇ ਕੀ ਕਹੋਗੇ?
ਦੇਖੋ, ਇਹ ਜੀ ਇਹਨਾਂ ਦਾ ਸਿਕਿਉਰਿਟੀ ਰੀਜ਼ਨ ਹੋਏਗਾ, ਇਸ ਬਾਰੇ ਮੈਂ ਕੋਈ ਕਮੈਂਟ ਨਹੀਂ ਕਰ ਸਕਦਾ ਜੀ।
ਤੇ ਜਿਹੜੇ ਅੰਦਰ ਕੀ ਹੋਰ ਇਸ ਤੋਂ ਇਲਾਵਾ ਕੀ ਪ੍ਰੋਸੈਸ ਕੀਤਾ ਗਿਆ ਵਕੀਲ ਵੱਲੋਂ?
ਦੇਖੋ, ਅੱਜ ਜੋ ਕਾਰਵਾਈ ਸੀਗੀ ਇਹੋ ਹੀ ਸੀਗੀ ਕਿ ਆਪਾਂ ਜੋ ਆਪਣੀ ਪਲੀ ਦੇਣੀ ਸੀਗੀ ਕਿ ਆਪਾਂ ਗਿਲਟੀ ਨਹੀਂ ਹੈਗੇ, ਆਪਾਂ ਇਨੋਸੈਂਟ ਹੈ ਤੇ ਇਸ ਦੇ ਅਗੇਂਸਟ ਆਪਾਂ ਐਵੀਡੈਂਸ ਲਿਆਵਾਂਗੇ ਤੇ ਆਪਾਂ ਕੇਸ ਲੜਾਂਗੇ।
ਅਗਲੀ ਤਰੀਕ ਕਦੋਂ ਦੀ ਪਈ?
2/8 ਪਈ ਹੈ ਜੀ।
ਠੀਕ।
ਤੁਹਾਡੇ ਨਾਲ ਬਦਸਲੂਕ ਕੀਤਾ ਸੀ ਤੇ ਅੱਜ ਵੀ ਮੈਂ ਇਹਨੂੰ ਕਿਹਾ ਵੀ ਤੈਨੂੰ ਏਦਾਂ ਨਹੀਂ ਚਾਹੀਦਾ, ਕਿਸੇ ਮੁੰਡੇ ਨੂੰ ਇਹਨੇ ਗਰਦਨ ਨਹੀਂ ਘੁਮਾਉਣ ਦਿੱਤੀ। ਤੇ ਮੈਂ ਇਹਨੂੰ ਕਿਹਾ ਵੀ ਏਦਾਂ ਨਹੀਂ ਚਾਹੀਦਾ, ਸਦਾ ਏਦਾਂ ਦਾ ਤੁਹਾਡਾ ਰਾਜ ਹੀ ਤੇ ਨਹੀਂ ਰਹਿਣਾ, ਕਦੀ ਕਿਸੇ ਗਰੀਬਾਂ ਦਾ ਵੀ ਆਊਗਾ ਹੀ, ਜਿਹੜੀ ਸਰਕਾਰ ਸਾਡੀ ਆਊਗੀ ਅਸੀਂ ਵੀ ਸੁਣਾਂਗੇ ਵੀ ਫੈਸਲੇ ਕਰਾਂਗੇ। ਇਹ ਤੇ ਇਸੇ ਕਰਕੇ ਬਹਿਸ ਹੋਈ ਹੈ।
ਚਲੋ ਯਾਰ, ਓਕੇ।
ਬਸ।
ਠੀਕ ਹੈ, ਓਕੇ।
ਵਾਲੇ, ਕਪੂਰਥਲੇ ਵਾਲੇ ਸਾਰੇ ਲਿਆਂਦੇ ਗਏ, ਸਾਰਿਆਂ ਦੇ ਪਰਿਵਾਰ ਆਏ। ਪਹਿਲਾਂ ਇਹਨਾਂ ਨੇ ਕਿਹਾ ਵੀ ਵੇਟ ਕਰੋ, ਮਿਲਾਵਾਂਗੇ। ਮੁੜ ਕੇ ਇਹਨਾਂ ਨੇ ਧੱਕ ਕੇ ਗੱਡੀ 'ਚ ਵਾੜ ਤੇ ਕਿਸੇ ਦਾ ਮੂੰਹ ਨਹੀਂ ਵੇਖਣ ਦਿੱਤਾ ਇਹਨਾਂ ਨੇ। ਇੰਨਾ ਸਿੱਖਾਂ ਨਾਲ ਧੱਕਾ ਕਿਉਂ ਇਹ ਏਦਾਂ ਕਰਨ ਡਏ ਆ ਸਾਡੇ ਨਾਲ?
ਤੁਹਾਨੂੰ ਕੀ ਕਿਹਾ ਪੁਲਿਸ ਵਾਲਿਆਂ ਨੇ?
ਪੁਲਿਸ ਵਾਲਿਆਂ ਨੇ ਕਿਹਾ ਸੀ ਪਹਿਲਾਂ ਮਿਲਾਵਾਂਗੇ, ਮੁੜ ਕੇ ਇਹਨਾਂ ਧੱਕ ਕੇ ਗੱਡੀ 'ਚ ਵਾੜ ਦਿੱਤੇ, ਕਿਸੇ ਨੂੰ ਮਿਲਣ ਨਹੀਂ ਦਾ। ਕਿੱਡੀ ਕਿੱਡੀ ਦੂਰਾਂ ਤੋਂ ਲੋਕਾਂ ਦੇ ਪਰਿਵਾਰ ਆਣ ਕੇ ਬੈਠੇ ਸੀ, ਜਿਨ੍ਹਾਂ 3-3 ਸਾਲ ਹੋ ਗਏ ਬੱਚੇ ਅੰਦਰ।
ਕੋਈ ਹੋਰ ਵੀ ਸ਼ਬਦ ਤੁਹਾਨੂੰ ਕਹੇ ਗਏ ਉਹਨਾਂ ਵੱਲੋਂ ਕੋਈ?
ਹੋਰ ਸ਼ਬਦ ਕੇ ਕਹਿੰਦਾ ਤੇਰੇ ਮੁੰਡੇ ਨੇ ਅੱਗ ਲਾਈ ਆ, ਹਰਪਾਲ ਕਹਿੰਦਾ। ਮੈਂ ਕਿਹਾ ਜੇ ਮੇਰੇ ਮੁੰਡੇ ਨੇ ਅੱਗ ਲਾਈ, ਭਗਵੰਤ ਮਾਨ ਨੇ ਕੀ ਕੀਤਾ? ਪੰਜਾਬ 'ਚ ਹਜ਼ਾਰਾਂ ਮੁੰਡੇ ਮਰਨ ਡੇ, ਹੁਣ ਕਿਉਂ ਨਹੀਂ ਬਚਾਉਂਦੇ? ਹੁਣ ਬਚਾਓ ਹਾਂ ਮੁੰਡੇ। ਜਿੱਦਣ ਮੇਰਾ ਮੁੰਡਾ ਆਇਆ, ਹਜ਼ਾਰਾਂ ਮਾਵਾਂ ਨੂੰ ਪੁੱਛ ਕੇ ਵੇਖੋ, ਜਿਹਨੇ ਅਸੀਸਾਂ ਨਹੀਂ ਦੇ, ਜਿਹਨਾਂ ਦੇ ਪੁੱਤ ਬਚੇ, ਉਹ ਮਾਵਾਂ ਨੂੰ ਪੁੱਛ ਕੇ ਵੇਖੇ। ਇਹਨਾਂ ਦੀ ਕਿਹੜੀ ਗੱਲ ਆ? ਇਹ ਅੱਜ ਹਜ਼ਾਰਾਂ ਮਰਦੇ, ਇਹਨਾਂ ਨੂੰ ਕੀ ਲੱਗੇ? ਇਹ ਆਪਣੀਆਂ ਵਰਦੀਆਂ ਦੇ ਹੰਕਾਰ 'ਚ ਬੈਠੇ ਆ ਵੀ ਪਤਾ ਨਹੀਂ ਸਦਾ ਹੀ ਏਦਾਂ ਹੀ ਰਹਿਣਾ।
ਕਿ ਉਹ ਉਹਨਾਂ ਨੂੰ ਨਸ਼ਾ ਦਿੰਦੇ ਸੀ, ਪਰ ਲੇਕਿਨ ਬਾਜੇਕੇ ਉਹਨਾਂ ਨੇ ਅੱਜ ਜੋ ਕਿਹਾ, ਸਟੇਟਮੈਂਟ ਦਿੱਤੀ।
ਸਾਰੇ ਸਿੰਘਾਂ ਨੇ ਕਲੀਅਰ ਕੀਤਾ, ਇਹਨਾਂ ਕੋਰੇ ਕੋਕਾ ਪੇਪਰ ਤੇ ਸਾਈਨ ਕਰਵਾਏ ਆ। ਜੋ ਮਰਜ਼ੀ ਲਿਖੀ ਜਾਣ ਕਿਰਦਾਰ ਕੁਸ਼ੀ ਕਰਨ ਲਈ, ਵਾਹਿਗੁਰੂ ਦਾ ਉਹਦੇ ਉੱਤੇ ਹੱਥ ਵਾ। ਉਹ ਚੜ੍ਹਦੀ ਕਲਾ 'ਚ ਹੈਗਾ, ਚੜ੍ਹਦੀ 'ਚ ਉਹਨੇ ਰਹਿਣਾ।
ਧੱਕਾ ਮੁੱਕੀ ਵੀ ਬਹੁਤ ਜ਼ਿਆਦਾ ਕੀਤੀ ਗਈ ਤੁਹਾਡਾ ਬੱਚਿਆਂ ਨਾਲ,
ਬਿਲਕੁਲ, ਬਹੁਤ ਲੇਡੀਜ਼ ਨੇ ਬੋਲਣਾ ਨਹੀਂ ਆਉਂਦਾ ਵੀ ਕਿੱਦਾਂ ਗੱਲ ਕਰਨੀ ਲੇਡੀਜ਼ ਨਾਲ। ਇੰਨਾ ਇਹਨਾਂ ਨੂੰ ਹੰਕਾਰ ਚੜਿਆ, ਪਤਾ ਨਹੀਂ ਕਾਹਦਾ ਹੰਕਾਰ ਚੜਿਆ ਇਹਨਾਂ ਨੂੰ।
ਲੇਡੀਜ਼ ਪੁਲਿਸ ਨਹੀਂ ਸੀ?
ਲੇਡੀਜ਼ ਪੁਲਿਸ ਵੀ ਹੈਗੀ ਸੀ।
ਨਹੀਂ, ਸਾਡੇ ਨਾਲ ਬੰਦੇ ਨਾਲ ਧੱਕਾ ਮੁੱਕੀ ਕੀਤੀ ਹੈ। ਲੇਡੀਜ਼ ਪੁਲਿਸ ਅੱਗੇ ਨਹੀਂ ਸੀ ਕਿ ਲੇਡੀਜ਼ ਪੁਲਿਸ
ਹਰਪਾਲ ਨੇ ਤੇ ਅੱਗੇ ਵੀ ਕੀਤੀ ਤੇ ਅੱਜ ਵੀ ਹਰਪਾਲ ਨੂੰ ਮੈਂ ਕਿਹਾ ਵੀ ਤੂੰ ਤੇ ਅੱਗੇ ਬੜੀ ਬਦਸਲੂਕੀ ਕੀਤੀ, ਤੈਨੂੰ ਏਦਾਂ ਨਹੀਂ ਚਾਹੀਦਾ। ਕਹਿੰਦਾ ਤੇਰੇ ਮੁੰਡੇ ਨੇ ਮਾਤਾ ਪੰਜਾਬ 'ਚ ਅੱਗ ਲਾਈ। 3 ਸਾਲ ਹੋ ਗਏ ਮੇਰਾ ਮੁੰਡਾ ਡਿਬਰੂਗੜ੍ਹ ਬੈਠਾ, ਪੰਜਾਬ 'ਚ ਅੱਗ ਬੁਝੀ ਨਹੀਂ ਅਜੇ।
ਇਹ ਵੀ ਕਿਹਾ ਕਿ ਪੈਸੇ ਤੁਸੀਂ ਬੜੇ ਕਮਾਏ, ਵੀ ਇਸ ਤਰ੍ਹਾਂ ਦਾ ਕੋਈ ਬਿਆਨ ਵੀ ਤੁਹਾਨੂੰ ਕਿਹਾ ਉਹਨਾਂ ਨੇ?
ਪੈਸੇ ਤੇ ਹਰਪਾਲ ਨੂੰ ਪਤਾ ਹੋਣਾ, ਦੱਸੇ ਸਾਨੂੰ, ਪ੍ਰੂਫ ਦਵੇ ਵੀ ਕਿੱਥੋਂ ਕਮਾਏ ਅਸੀਂ, ਕਿੱਥੋਂ ਸਾਡੇ ਕੋਲ ਪੈਸੇ ਆ। ਇਹ ਹੋਏ ਵਰਦੀਆਂ ਪਾ ਕੇ ਇਕੱਠੇ ਕਰਦੇ ਲੋਕਾਂ ਕੋਲ ਰੋਜ਼। ਅਸੀਂ ਤੇ ਕਿਸੇ ਕੋਲ ਪੈਸਾ ਨਹੀਂ ਲਿਆ, ਅਸੀਂ ਤੇ ਆਪਣੇ
ਜੇਲ੍ਹ 'ਚ ਬੈਠਾ ਭਾਜੀ, ਪੈਸੇ ਕਮਾਈ ਜਾਂਦਾ ਵਿਚਾਰਾ।
ਆਹੋ।
ਦੋ ਨੰਬਰ ਦੀ ਕਮਾਈ ਉਹਨੂੰ ਪੁੱਛ ਲਓ ਕਿਹਨਾਂ ਨੂੰ ਆਉਂਦੀ ਸਰਕਾਰ ਨੂੰ।
ਅੱਜ ਉਹਨਾਂ ਨੂੰ ਸਰਬਜੀਤ ਸਿੰਘ ਕਲਸੀ ਤੇ ਬਾਕੀ ਉਹਨਾਂ ਦੇ ਜਿਹੜੇ ਸਾਥੀਆਂ ਨੂੰ ਅੱਜ ਮਾਨਯੋਗ ਸੈਸ਼ਨ ਕੋਰਟ ਅੰਮ੍ਰਿਤਸਰ ਦੇ ਵਿੱਚ ਪੇਸ਼ ਕੀਤਾ ਗਿਆ ਸੀ। ਚਾਰਜ ਦੇ ਉੱਤੇ ਜਿਹੜੀ ਅੱਜ ਬਹਿਸ ਸੀ ਤੇ ਅੱਜ ਉਹਨਾਂ ਨੂੰ ਚਾਰਜ ਦੇ ਵਾਸਤੇ ਉਹਨਾਂ ਨੂੰ ਇੱਥੇ ਬੁਲਾਇਆ ਗਿਆ ਸੀ ਤੇ ਅੱਜ ਜਿਹੜੇ ਉਹਨਾਂ ਦੇ ਉੱਤੇ ਚਾਰਜ ਫਰੇਮ ਜਿਹੜੇ ਉਹ ਕਰ ਦਿੱਤੇ ਗਏ ਨੇ। ਜਿਹੜੀ ਅਗਲੀ ਡੇਟ ਹੈ ਉਹ ਜਲਦੀ ਤੁਹਾਨੂੰ ਦੱਸ ਦਿੱਤੀ ਜਾਏਗੀ।
ਕੁੱਲ ਕਿੰਨੇ ਲੋਕਾਂ ਨੂੰ ਪੇਸ਼ ਕੀਤਾ ਗਿਆ?
ਅੱਜ ਟੋਟਲ 40 ਲੋਕਾਂ ਨੂੰ ਪੇਸ਼ ਕੀਤਾ ਗਿਆ। ਇਹਦੇ ਵਿੱਚ ਜਿਹੜੇ NSA ਦੇ ਵਿੱਚ ਸਨ, ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਸੀ, ਉਹਨਾਂ ਦੇ ਵਿੱਚ ਭਾਈ ਅੰਮ੍ਰਿਤਪਾਲ ਨੂੰ ਛੱਡ ਕੇ ਬਾਕੀ ਸਾਰੇ ਜਿਹੜੇ ਉਹਨਾਂ ਦੇ ਨਾਲ ਜਿਹੜੇ ਕੋ-ਅਕਿਊਜ਼ਡ ਸੀ, ਉਹਨਾਂ ਸਾਰਿਆਂ ਨੂੰ ਅੱਜ ਪੇਸ਼ ਕੀਤਾ ਗਿਆ ਜੀ।
ਪੇਸ਼ੀ ਕਦੋਂ ਹੋਈ ਸਰ?
ਅਗਲੀ ਪੇਸ਼ੀ ਹੁਣ ਡੇਟ ਪਤਾ ਲੱਗ ਜਾਏਗੀ ਥੋੜੀ ਦੇਰ ਬਾਅਦ।
ਸਰ, ਇਹ ਕੀ ਕਿਹਾ ਗਿਆ ਇਸ ਕੇਸ ਦੇ ਵਿੱਚ ਆ ਕੇ?
ਇਹਦੇ ਵਿੱਚ ਅੱਜ ਚਾਰਜ ਫਰੇਮ ਹੋਣੇ ਸੀ। ਜਿਹੜੇ ਸੈਕਸ਼ਨ ਦੇ ਵਿੱਚ 307 ਤੇ ਜਿਹੜੇ ਨਾਲ ਹੋਰ ਸੈਕਸ਼ਨ ਸੀ ਜਿਨ੍ਹਾਂ ਦੇ ਵਿੱਚ FIR registered ਹੋਈ ਸੀ, ਉਹਨਾਂ ਜਿਹੜੇ ਸੈਕਸ਼ਨ ਨੇ ਉਹਨਾਂ ਦੇ ਵਿੱਚ ਹੀ ਚਾਰਜ ਅੱਜ ਦੁਬਾਰਾ ਤੋਂ ਫਰੇਮ ਹੋਇਆ ਔਰ ਉਹਦੇ ਚ ਨਾ ਕੋਈ ਜ਼ੁਲਮ ਵਧਾਇਆ ਗਿਆ, ਨਾ ਕੋਈ ਜੁਰਮ ਜਿਹੜਾ ਉਹਦੇ ਚ ਘਟਾਇਆ ਗਿਆ।
ਅੱਛਾ ਸਰ, ਇਹ ਕਿਹਾ ਜਾ ਰਿਹਾ ਸੀ ਕਿ ਇਹਦੇ ਵਿੱਚ ਪੁਲਿਸ ਮੁਲਾਜ਼ਮ ਵੀ ਨੇ 38 ਦੇ ਵਿੱਚ?
ਨਹੀਂ, ਇਦਾਂ ਦੀ ਮੈਨੂੰ ਕੋਈ ਇਨਫੋਰਮੇਸ਼ਨ ਨਹੀਂ ਹੈ।
ਤੇ ਸਰ, ਇਹ ਕਿ ਜਿਹੜਾ ਨਸ਼ੇ ਦੀ ਗੱਲ ਆ ਰਹੀ ਹੈ ਅੰਮ੍ਰਿਤਪਾਲ ਦੇ ਉੱਤੇ ਕਿ ਨਸ਼ੇ ਦੇ ਉੱਤੇ ਸਾਈਨ
ਜੋ ਇਹ ਦਾਅਵਾ ਕੀਤਾ ਜਾ ਰਿਹਾ ਹੈ ਭਗਵੰਤ ਸਿੰਘ ਬਾਜੇਕੇ ਨੇ ਤੇ ਵਰਿੰਦਰ ਸਿੰਘ ਫੌਜੀ ਨੇ ਬਿਆਨ ਦਿੱਤੇ ਹੈ ਕਿ ਅੰਮ੍ਰਿਤਪਾਲ ਸਿੰਘ ਨਸ਼ੇ ਕਰਦਾ ਜੀ।
ਚਲਾਨ ਦੇ ਵਿੱਚ ਜਿਹੜੇ ਵਾਇਰਲ ਵੀ ਹੋ ਰਹੇ
ਦੇਖੋ ਜੀ, ਜਿਹੜੇ ਪੁਲਿਸ ਕਸਟੋਡੀਅਲ ਦੇ ਵਿੱਚ ਜਿਹੜੀ ਕੋਈ ਵੀ ਸੁਪਰੀਮ ਕੋਰਟ, ਮਾਨਯੋਗ ਸੁਪਰੀਮ ਕੋਰਟ ਨੇ ਵੀ ਇਹਨੂੰ ਬਿਲਕੁਲ ਕਲੀਅਰ ਕੀਤਾ ਹੋਇਆ ਕਿ ਜਿਹੜਾ ਪੁਲਿਸ ਦੀ ਅਰੈਸਟ ਦੇ ਅੰਦਰ ਜਿਹੜੀ ਕੋਈ ਵੀ ਸਟੇਟਮੈਂਟ ਹੈ ਉਹਦੇ ਉੱਤੇ ਰਿਲਾਈ ਨਹੀਂ ਕੀਤਾ ਜਾ ਸਕਦਾ, ਉਹਦੀ ਪ੍ਰਮਾਣਿਕਤਾ ਜਿਹੜੀ ਹੈ ਉਹਦੇ ਉੱਤੇ ਮਤਲਬ ਕਦੇ ਵੀ ਯਕੀਨ ਨਹੀਂ ਕੀਤਾ ਜਾ ਸਕਦਾ ਜੀ।
ਤੇ ਸਰ, ਅੰਮ੍ਰਿਤਪਾਲ ਦੀ ਪੇਸ਼ੀ ਕਦੋਂ ਹੋਏਗੀ, ਜਦੋਂ NSA ਟੁੱਟਦੀ ਹੈ?
ਜਾਂ ਉਹਨਾਂ ਦਾ ਜਿਹੜਾ ਕੇਸ ਹੈ ਉਹ NSA ਜਿਹੜੀ ਚੈਲੰਜ ਕੀਤੀ ਹੋਈ ਹੈ, ਅਗਰ ਮਾਨਯੋਗ ਹਾਈ ਕੋਰਟ ਤੋੜਦੇ ਆ ਤਾਂ, ਅਦਰਵਾਈਜ਼ ਜਦੋਂ ਉਹਨਾਂ ਦੀ NSA ਜਦੋਂ ਖਤਮ ਹੋਏਗੀ, ਉਹਦੀ ਮਿਆਦ ਤੋਂ ਬਾਅਦ ਉਹਨਾਂ ਦੀ ਪੇਸ਼ੀ ਇਸ ਕੋਰਟ ਦੇ ਵਿੱਚ ਹੋਏਗੀ।
ਸਰ, ਹੁਣ ਨੈਕਸਟ ਕੋਰਸ ਆਫ ਐਕਸ਼ਨ ਕੀ ਹੋਏਗਾ ਤੁਹਾਡਾ ਇਸ ਕੇਸ?
ਹੁਣ ਅਸੀਂ ਸਰਬਜੀਤ ਸਿੰਘ ਕਲਸੀ ਉਹਨਾਂ ਦੀਆਂ ਕੱਲ ਬੇਲ ਜਿਹੜੀ ਐਪਲੀਕੇਸ਼ਨ ਉਹ ਲਗਾਉਣ ਜਾ ਰਹੇ ਹਾਂ ਔਰ ਉਸ ਤੋਂ ਬਾਅਦ ਅਸੀਂ ਹੁਣ ਉਹਨਾਂ ਦੀ ਬੇਲ ਦੇ ਵਾਸਤੇ ਜਿਹੜੀ ਚਾਰਜ ਵੀ ਕਰਾਂਗੇ।
ਕੱਲੀ ਸਰ ਕਲਸੀ ਦੀ ਗੱਲ ਕਰ ਰਹੇ ਹੋ?
ਜੀ।
ਬਾਕੀਆਂ ਦੀ ਨਹੀਂ?
ਬਾਕੀਆਂ ਦੇ ਵਿੱਚੋਂ ਕੁਝ ਸਾਥੀਆਂ ਦੀ ਜਿਹੜੀਆਂ ਬੇਲ ਐਪਲੀਕੇਸ਼ਨ ਨੇ, ਉਹ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਹੁਣ ਅਸੀਂ ਲਗਾਈ ਹੋਈ ਹੈ, ਜਿਹੜੇ ਐਨਐਸਏ ਤੋਂ ਬਿਨਾਂ ਹੋਰ ਅਪਰਾਧੀ ਸੀ।
ਹੁਣ ਸਾਰੇ ਜਾ ਚੁੱਕੇ ਨੇ ਸਾਰੇ?
ਹਾਂਜੀ, ਹੁਣ ਉਹ ਸਾਰਿਆਂ ਨੂੰ ਲੈ ਕੇ ਜਾ ਚੁੱਕੇ ਜੀ।
ਰਾਜ ਕਰੇਗਾ, ਰਾਜ ਕਰੇਗਾ। ਇਹਨਾਂ ਜੋ ਭਾਈ ਸਾਹਿਬ ਦੇ ਉੱਤੇ ਇਲਜ਼ਾਮ ਲਾਏ ਕਿ ਮੰਤਰੀ ਨੇ ਕਿਹਾ ਨਸ਼ਾ ਖਾਂਦਾ, ਬਿਲਕੁਲ ਸਾਨੂੰ ਕੁੱਟ ਮਾਰ ਕਰਕੇ ਇਹਨਾਂ ਨੇ ਸਾਡੇ ਤੋਂ ਸਾਈਨ ਹਜ਼ਾਰਾਂ ਪੇਪਰਾਂ ਤੇ ਕਰਾਏ, ਕੁੱਟ ਮਾਰ ਕੇ ਨਾ ਵੀਡੀਓ ਰਿਕਾਰਡਿੰਗ ਸਾਡੇ ਤੋਂ ਕਰਾਈ ਹੈ। ਆਈ ਭਾਈ ਸਾਹਿਬ ਪ੍ਰਧਾਨ ਮੰਤਰੀ ਬਾਜੇ ਕੇ ਮੀਡੀਆ ਨੂੰ ਬੇਨਤੀ ਕਿ ਠੋਕ ਕੇ ਆਂਦਾ ਇਹ ਚਲਾਓ ਗੱਲਬਾਤ। ਭਾਈ ਸਾਹਿਬ ਦੇ ਉਲਟ ਸਭ ਬਿਆਨ, ਕੁੜੀਆਂ ਵਾਲੇ ਬਿਆਨ ਸਾਰੇ ਬਿਲਕੁਲ ਗਲਤ।